ਹੁੰਮ ਹੁਮਾ ਕੇ ਗੁਰਦੁਆਰਾ ਸਾਹਿਬ ਪੁੱਜੋ, ਇਸ ਮਹਾਨ ਜੋੜ ਮੇਲੇ ਵਿੱਚ ਆਪਣਾ ਭਾਗ ਲਾਓ ਪਾਓ ਤੇ ਯੋਗਦਾਨ ਪਾਓ। ਇੰਗਲੈਂਡ ਦੇ ਵਿੱਚ ਨਗਰ ਕੀਰਤਨ ਹੋਇਆ, ਉੱਥੇ ਸਿਲੰਡਰ ਫਟ ਗਿਆ, ਕੋਈ ਵੱਡੀ ਕੋਈ ਜੋ ਕਹਿ ਸਕਦੇ ਦੁਖਦਾਈ ਘਟਨਾ ਨਹੀਂ ਹੋਈ, ਬਚਾਅ ਹੋ ਗਿਆ। ਇਹ ਇਕੱਲਾ ਇਹ ਨਹੀਂ ਕਿ ਇੱਕ ਮੇਲੇ ਰੂਪ ਵਿੱਚ ਆਪਾਂ ਕਰਨਾ ਹੈ, ਇਹਦੇ ਗੁਰਮਤਿ ਸਿਧਾਂਤ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਪਾਤਸ਼ਾਹੀ ਦਾਅਵਾ ਦਿੱਤਾ ਹੈ।
ਨਿਸ਼ਾਨ ਸਾਹਿਬ ਦੀ ਜਿਹੜੀ ਸੇਵਾ ਹੈ, ਉਹਦਾ ਸਿੱਖੀ ਦੇ ਵਿੱਚ ਉਹਦੀ ਕੀ ਮਰਿਆਦਾ ਹੈ ਨਿਸ਼ਾਨ ਸਾਹਿਬ ਦੀ ਸੇਵਾ?
ਇਹ ਮਨਾ ਕੇ ਨਹੀਂ ਘਰਾਂ ਨੂੰ ਚਲੇ ਜਾਣਾ, ਆਪਾਂ ਸਤਿਗੁਰ ਸੱਚੇ ਪਾਤਸ਼ਾਹ ਦੀ ਗੁਰਬਾਣੀ ਨਾਲ ਵੀ ਜੁੜਨਾ ਆ। ਵੱਧ ਤੋਂ ਵੱਧ ਗੁਰਬਾਣੀ ਪੜ੍ਹੀਏ, ਗੁਰੂ ਵਾਲੇ ਬਣੀਏ। ਵੀਹ ਤਰੀਕ ਨੂੰ ਅੰਮ੍ਰਿਤ ਦਾ ਬਾਟਾ ਤਿਆਰ ਹੋ ਰਿਹਾ। ਆਪ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਜੀ ਜਿਹੜੇ ਨੇ ਅਜੇ ਤੱਕ ਨਹੀਂ ਖੰਡੇ ਦੀ ਪਹੁੰਚ ਛਕੀ, ਜ਼ਰੂਰ ਅੰਮ੍ਰਿਤ ਛਕ ਕਰਕੇ ਗੁਰੂ ਵਾਲੇ ਬਣ ਕਰਕੇ ਗੁਰੂ ਦੀਆਂ ਖੁਸ਼ੀਆਂ ਰਹਿਮਤਾਂ ਪ੍ਰਾਪਤ ਕਰੋ। ਫਿਰ ਕਥਾ ਦਰਬਾਰ ਸੱਜਣਗੇ, ਸੋਲਾਂ ਨੂੰ ਕਵੀ ਦਰਬਾਰ ਸੱਜਣਗੇ, ਸਤਾਰਾਂ ਤਰੀਕ ਨੂੰ ਢਾਡੀ ਦਰਬਾਰ ਸੱਜਣਗੇ ਅਤੇ ਉੱਨੀ ਤਰੀਕ ਨੂੰ ਜੋ ਵਿਸ਼ੇਸ਼ ਪ੍ਰੋਗਰਾਮ ਹੈ ਆਪਣਾ ਨਗਰ ਕੀਰਤਨ ਦਾ ਖਾਲਸਾ ਡੇ ਪਰੇਡ ਹੋਵੇਗੀ, ਜੋ ਕਿ ਲਗਭਗ ਸਾਢੇ ਕੁ ਸੱਤ ਵਜੇ ਸਤਿਗੁਰ ਸੱਚੇ ਪਾਤਸ਼ਾਹ ਜੀ ਜੋ ਸਰੂਪ ਨੇ ਉਹ ਮੇਨ ਫਲੋਰ ਤੇ ਆ ਜਾਣੇ ਨੇ ਤੇ ਲਗਭਗ ਦਸ ਪੰਦਰਾਂ ਵੀਹ ਮਿੰਟ ਗੁਰੂ ਸਾਹਿਬ ਨੂੰ ਸਲਾਮੀ ਦਿੱਤੀ ਜਾਵੇਗੀ, ਅਰਦਾਸ ਹੋਵੇਗੀ। ਇਹਦੇ ਵਿੱਚ ਨਾਲ ਦੀ ਨਾਲ ਜਿਨ੍ਹਾਂ ਦੀ ਇਹ ਧਰਤੀ ਆ, ਨੇਟਿਵ ਜੋ ਹਨ, ਉਹਨਾਂ ਨੇ ਵੀ ਸਲਾਮੀ ਦੇਣੀ ਗੁਰੂ ਸਾਹਿਬ ਜੀ ਨੂੰ, ਜੋ ਆਪਣਾ ਉਹਨਾਂ ਦਾ ਪ੍ਰੋਗਰਾਮ ਹੁੰਦਾ ਉਹ ਕਰਨਾ ਹੈ। ਲਗਭਗ ਤਕਰੀਬਨ ਸਵਾ ਕੁ ਅੱਠ ਵਜੇ ਸਤਿਗੁਰ ਸੱਚੇ ਪਾਤਸ਼ਾਹ ਪੰਜ ਪਿਆਰੇ ਸਾਹਿਬਾਨਾਂ ਦੀ ਅਗਵਾਈ ਦੇ ਵਿੱਚ ਚਾਲੇ ਪਾ ਲੈਣੇ ਨੇ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਜੀ ਹੁੰਮ ਹੁਮਾ ਕੇ ਗੁਰਦੁਆਰਾ ਸਾਹਿਬ ਪੁੱਜੋ, ਇਸ ਮਹਾਨ ਜੋੜ ਮੇਲੇ ਵਿੱਚ ਆਪਣਾ ਭਾਗ ਲਾਓ ਪਾਓ ਤੇ ਯੋਗਦਾਨ ਪਾਓ। ਨਾਲ ਦੀ ਨਾਲ ਸੰਗਤਾਂ ਨੂੰ ਜ਼ਰੂਰੀ ਬੇਨਤੀ ਹੈ ਕਿ ਜਿੱਥੇ ਆਪਾਂ ਇਹ ਵੱਡਾ ਮਹਾਨ ਪ੍ਰੋਗਰਾਮ ਕਰ ਰਹੇ ਹਾਂ, ਇਹ ਇਕੱਲਾ ਕਮੇਟੀਆਂ ਨਹੀਂ ਕਰ ਸਕਦੀਆਂ, ਆਪ ਸੰਗਤਾਂ ਦੇ ਸਹਿਯੋਗ ਸਦਕਾ ਹੀ ਹੁੰਦਾ ਹੈ। ਆਪ ਸੰਗਤਾਂ ਹਮੇਸ਼ਾ ਹੀ ਸਹਿਯੋਗ ਸਹਿਯੋਗ ਦਿੰਦੀਆਂ ਨੇ, ਸੋ ਇਸ ਵਾਰ ਵੀ ਸਹਿਯੋਗ ਦੀ ਉਮੀਦ ਹੈ। ਸੋ ਆਪ ਜੀ ਨੂੰ ਬੇਨਤੀ ਹੈ ਕਿ ਸਫਾਈ ਦਾ ਖਾਸ ਖਿਆਲ ਰੱਖਣਾ ਹੈ। ਜਿੰਨੇ ਵੀ ਆਪਣੇ ਸਟਾਲਾਂ ਵਾਲੇ ਵੀਰ ਆ, ਭੈਣ ਆ, ਜਿਨ੍ਹਾਂ ਨੇ ਸਟਾਲ ਲਾਏ ਆ, ਉਹ ਖਾਸ ਖਿਆਲ ਰੱਖਣ। ਜਿਵੇਂ ਆਪਾਂ ਦੇਖਿਆ ਕਿ ਇੰਗਲੈਂਡ ਦੇ ਵਿੱਚ ਨਗਰ ਕੀਰਤਨ ਹੋਇਆ, ਉੱਥੇ ਸਿਲੰਡਰ ਫਟ ਗਿਆ, ਕੋਈ ਵੱਡੀ ਕੋਈ ਜੋ ਕਹਿ ਸਕਦੇ ਦੁਖਦਾਈ ਘਟਨਾ ਨਹੀਂ ਹੋਈ, ਬਚਾਅ ਹੋ ਗਿਆ। ਆਪਾਂ ਬੜਾ ਖਿਆਲ ਰੱਖਣਾ, ਜੋ ਸਿਲੰਡਰ ਹੈ ਲਗਭਗ ਪੱਚੀ ਕੁ ਫੁੱਟ ਦੂਰ ਰੱਖਣਾ ਹੈ, ਜਿਹੜਾ ਜਿੱਥੇ ਆਪਣਾ ਆਪਾਂ ਸਟਾਲ ਲਾਇਆ, ਇਹਦਾ ਖਾਸ ਖਿਆਲ ਰੱਖਿਓ, ਸਫਾਈ ਦਾ ਖਾਸ ਖਿਆਲ ਰੱਖਿਓ। ਜੋ ਤੇਲ ਸ਼ਾਮਾਂ ਨੂੰ ਬਚ ਜਾਂਦਾ ਆ, ਉਹਨੂੰ ਬੜੇ ਹੀ ਗੈਲਣਾਂ ਵਿੱਚ ਪਾ ਕਰਕੇ ਜਿੱਥੇ ਡੰਪ ਹੁੰਦਾ ਉੱਥੇ ਕਰ ਸਕਦੇ, ਨਹੀਂ ਕਰ ਸਕਦੇ ਤਾਂ ਗੈਲਣਾਂ ਵਿੱਚ ਪਾ ਕੇ ਉੱਥੇ ਹੀ ਰੱਖ ਦਿਓ। ਜੋ ਗਰਬਜ ਹੈ ਉਹਨਾਂ ਨੂੰ ਵੀ ਅਲੱਗ-ਅਲੱਗ, ਜੋ ਰੀਸਾਈਕਲਿੰਗ ਹੈ ਉਹਨੂੰ ਅਲੱਗ ਰੱਖੋ, ਦੂਜਾ ਗਰਬਜ ਅਲੱਗ ਰੱਖਿਓ। ਇਸ ਹਿਸਾਬ ਨਾਲ ਬੜੇ ਤਰਤੀਬਵਾਰ ਢੰਗ ਦੇ ਨਾਲ ਰੱਖੋ, ਉਹਨੂੰ ਬੈਗਾਂ ਦੇ ਵਿੱਚ ਪਾ ਕੇ ਰੱਖੋ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਜੋ ਮਹਾਨ ਕਾਰਜ ਹੈ ਜੋ ਆਪਾਂ ਆਰੰਭਿਆ, ਜੋ ਆਪਾਂ ਕਰ ਰਹੇ ਹਾਂ, ਗੁਰੂ ਦੀ ਕਿਰਪਾ ਹੋ ਰਹੀ ਆ, ਇਹ ਇਕੱਲਾ ਇਹ ਨਹੀਂ ਕਿ ਇੱਕ ਮੇਲੇ ਰੂਪ ਵਿੱਚ ਆਪਾਂ ਕਰਨਾ ਹੈ, ਇਹਦੇ ਗੁਰਮਤਿ ਸਿਧਾਂਤ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਪਾਤਸ਼ਾਹੀ ਦਾਅਵਾ ਦਿੱਤਾ ਹੈ। ਆ ਜੋ ਨਿਸ਼ਾਨ ਸਾਹਿਬ ਝੂਲ ਰਹੇ ਨੇ, ਪਾਤਸ਼ਾਹੀ ਦਾਅਵੇ ਦਾ ਪ੍ਰਤੀਕ ਨੇ, ਸਾਡੀ ਹੋਂਦ ਦੇ ਪ੍ਰਤੀਕ ਨੇ। ਸੋ ਸੰਗਤਾਂ ਨੂੰ ਬੇਨਤੀ ਕਿ ਵੱਧ ਤੋਂ ਵੱਧ ਨਾਮ ਬਾਣੀ ਨਾਲ ਜੁੜੋ, ਪਾਤਸ਼ਾਹੀ ਦਾਅਵੇ ਨਾਲ ਜੁੜੋ, ਮੀਰੀ ਪੀਰੀ ਦੇ ਸਿਧਾਂਤ ਨਾਲ ਜੁੜੋ। ਸੋ ਸਾਰੀਆਂ ਹੀ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਗਿਆਨੀ ਜੀ, ਨਿਸ਼ਾਨ ਸਾਹਿਬ ਦੀ ਜਿਹੜੀ ਸੇਵਾ ਹੈ, ਉਹਦਾ ਸਿੱਖੀ ਦੇ ਵਿੱਚ ਉਹਦੀ ਕੀ ਮਰਿਆਦਾ ਹੈ ਨਿਸ਼ਾਨ ਸਾਹਿਬ ਦੀ ਸੇਵਾ?
ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਸ਼ਹੀਦਾਂ ਦੇ ਯਾਦਗਾਰੀ ਸਥਾਨ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਤੋਂ ਖਾਲਸੇ ਦੇ ਪ੍ਰਗਟ ਦਿਹਾੜੇ ਤੇ ਹਰ ਸਾਲ ਦੀ ਤਰ੍ਹਾਂ ਜੋ ਪ੍ਰੋਗਰਾਮ ਲਿਖੇ ਹੋਏ ਨੇ, ਉਹਨਾਂ ਪ੍ਰੋਗਰਾਮਾਂ ਦੀ ਰੂਪ ਰੇਖਾ ਅਨੁਸਾਰ ਅੱਜ ਨਿਸ਼ਾਨ ਸਾਹਿਬ ਦੇ ਚੋਲੇ ਦੀ ਸੇਵਾ ਆਰੰਭ ਹੋ ਰਹੀ ਹੈ। ਨਿਸ਼ਾਨ ਸਾਹਿਬ ਸ੍ਰੀ ਗੁਰੂ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ, ਜਿੱਥੇ ਅਕਾਲ ਤਖਤ ਸਾਹਿਬ ਤੇ ਮੀਰੀ ਤੇ ਪੀਰੀ ਦੇ ਨਿਸ਼ਾਨ ਸਾਹਿਬ ਝੂਲਦੇ ਨੇ, ਉੱਥੇ ਹਰ ਇੱਕ ਧਾਰਮਿਕ ਸਥਾਨ ਤੇ ਨਿਸ਼ਾਨ ਸਾਹਿਬ ਹਮੇਸ਼ਾ ਝੂਲਦਾ ਹੈ। ਉਸ ਦਾ ਇੱਕੋ ਹੀ ਮਕਸਦ ਹੁੰਦਾ ਹੈ ਕਿ ਦੂਰ ਦਰਾਡੇ ਤੋਂ ਕੋਈ ਭੁੱਖਾ, ਕੋਈ ਨੰਗਾ, ਕੋਈ ਲੋੜਵੰਦ ਨਿਸ਼ਾਨ ਸਾਹਿਬ ਨੂੰ ਦੇਖ ਕੇ ਗੁਰੂ ਨਾਨਕ ਦੇ ਘਰ ਦੀ ਤਰਫ ਇੱਕ ਆਸ ਲੈ ਕੇ ਆਉਂਦਾ ਹੈ ਕਿ ਇਸ ਘਰ ਤੋਂ ਮੇਰੀ ਹਰ ਇੱਕ ਲੋੜ ਪੂਰੀ ਹੋਵੇਗੀ। ਸੋ ਸਮੁੱਚੀ ਸੰਗਤ ਨੂੰ ਖਾਲਸੇ ਦੇ ਸਾਜਨਾ ਦਿਵਸ ਵਿਸਾਖੀ ਦੇ ਇਤਿਹਾਸਕ ਦਿਹਾੜੇ ਦੀ ਸ਼ਹੀਦਾਂ ਦੇ ਯਾਦਗਾਰੀ ਸਥਾਨ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਤੋਂ ਲੱਖ ਲੱਖ ਵਧਾਈ ਹੋਵੇ। ਅਸੀਂ ਅਰਦਾਸ ਕਰਦੇ ਹਾਂ ਸਤਿਗੁਰੂ ਸਮੁੱਚੇ ਪੰਥ ਵਿੱਚ ਏਕਤਾ ਇਤਫਾਕ ਬਖਸ਼ਿਸ਼ ਕਰੇ। ਸਮੁੱਚੀਆਂ ਸੰਗਤਾਂ ਨੂੰ ਬੇਨਤੀ ਕਿ ਇਸ ਮਹਾਨ ਕਾਰਜ ਵਿੱਚ ਆਪ ਜੀ ਨੇ ਹਰ ਤਰ੍ਹਾਂ ਦਾ ਸਹਿਯੋਗ ਦੇਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਗਿਆਨੀ ਜੀ, ਸੰਗਤਾਂ ਨੂੰ ਕੁਝ ਹੋਰ ਅਪੀਲ ਹੈ? ਦਿਨ ਸੋਹਣਾ ਚੜਿਆ, ਬਹੁਤ ਸਾਰੀ ਸੰਗਤ ਹੈ ਘਰ ਦੇ ਵਿੱਚ ਟੀਵੀ ਦੇ ਮਾਧਿਅਮ ਦੇ ਜ਼ਰੀਏ ਲਾਈਵ ਦੇਖ ਰਹੇ ਨੇ, ਪਰ ਇੱਥੇ ਪਹੁੰਚ ਨਹੀਂ ਪਾਏ, ਉਹਨਾਂ ਨੂੰ ਕੋਈ ਅਪੀਲ ਹੈ?
ਸੋ ਸਾਧ ਸੰਗਤ ਜੀਓ, ਸਾਹਿਬਾਂ ਨੇ ਕਿਰਪਾ ਕੀਤੀ ਹੈ ਆਪਾਂ ਨੂੰ ਜੋ ਮਹਾਨ ਨਗਰ ਕੀਰਤਨ ਆ ਉਹ ਕਰਨ ਦਾ ਉਪਰਾਲਾ ਬਖਸ਼ਿਆ। ਆਪ ਸੰਗਤਾਂ ਜਿੰਨੀਆਂ ਵੀ ਘਰਾਂ ਵਿੱਚ ਵੀ ਬੈਠੇ ਹੋ, ਆਓ ਆਪਾਂ ਸਾਰੇ ਰਲ ਮਿਲ ਕਰਕੇ ਖਾਲਸਾ ਜੋ ਪ੍ਰਗਟ ਦਿਹਾੜਾ ਆ ਉਸ ਨੂੰ ਬੜੀ ਧੂਮਧਾਮ ਨਾਲ ਮਨਾਈਏ। ਸੋ ਨਾਲ ਦੀ ਨਾਲ ਸੰਗਤਾਂ ਨੂੰ ਇਹ ਵੀ ਬੇਨਤੀ ਹੈ ਕਿ ਜਦੋਂ ਆਪਾਂ ਨਗਰ ਕੀਰਤਨ ਦੇ ਵਿੱਚ ਜਾਣਾ ਹੈ, ਸਾਡੇ ਵੀਰ, ਸਾਡੇ ਜਿਹੜੇ ਬਜ਼ੁਰਗ ਆ, ਸਾਡੇ ਬੱਚੇ ਆ, ਉਹ ਕੇਸਰੀ ਦਸਤਾਰਾਂ ਬੰਨ੍ਹ ਕੇ ਆਉਣ। ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ, ਸਾਡੀਆਂ ਬੱਚੀਆਂ ਕੇਸਰੀ ਜੋ ਦੁਪੱਟੇ ਹਨ ਉਹ ਲੈ ਕੇ ਆਉਣ, ਤਾਂ ਕਿ ਖਾਲਸੇ ਦੀ ਹੋਂਦ ਦਾ ਪਤਾ ਲੱਗ ਸਕੇ, ਖਾਲਸੇ ਦੀ ਇੱਕ ਪ੍ਰਦਰਸ਼ਨੀ ਹੋਵੇ, ਪਤਾ ਲੱਗੇ ਖਾਲਸਾ ਜੋ ਕਿਸ ਤਰ੍ਹਾਂ ਮਹਿਕ ਰਿਹਾ, ਟਹਿਕ ਰਿਹਾ, ਇਸ ਦੀ ਹੋਂਦ ਦਾ ਪਤਾ ਲੱਗ ਸਕੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਨਾਲ ਦੀ ਨਾਲ ਆਪਾਂ ਇਹ ਵੀ ਦੇਖਣਾ ਹੈ ਕਿ ਇਕੱਲਾ ਆਪਾਂ ਇਹ ਮਨਾ ਕੇ ਨਹੀਂ ਘਰਾਂ ਨੂੰ ਚਲੇ ਜਾਣਾ, ਆਪਾਂ ਸਤਿਗੁਰ ਸੱਚੇ ਪਾਤਸ਼ਾਹ ਦੀ ਗੁਰਬਾਣੀ ਨਾਲ ਵੀ ਜੁੜਨਾ ਆ। ਵੱਧ ਤੋਂ ਵੱਧ ਗੁਰਬਾਣੀ ਪੜ੍ਹੀਏ, ਗੁਰੂ ਵਾਲੇ ਬਣੀਏ। ਵੀਹ ਤਰੀਕ ਨੂੰ ਅੰਮ੍ਰਿਤ ਦਾ ਬਾਟਾ ਤਿਆਰ ਹੋ ਰਿਹਾ। ਆਪ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਜੀ ਜਿਹੜੇ ਨੇ ਅਜੇ ਤੱਕ ਨਹੀਂ ਖੰਡੇ ਦੀ ਪਹੁੰਚ ਛਕੀ, ਜ਼ਰੂਰ ਅੰਮ੍ਰਿਤ ਛਕ ਕਰਕੇ ਗੁਰੂ ਵਾਲੇ ਬਣ ਕਰਕੇ ਗੁਰੂ ਦੀਆਂ ਖੁਸ਼ੀਆਂ ਰਹਿਮਤਾਂ ਪ੍ਰਾਪਤ ਕਰੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, thank you ਜੀ। ਸੋ ਜਿਸ ਤਰੀਕੇ ਨਾਲ ਸੰਗਤ ਜਿਹੜੀ ਹੈ ਉਹ ਇਸ ਵੇਲੇ ਪਹੁੰਚੀ ਹੋਈ ਹੈ ਔਰ ਤੁਸੀਂ ਦੇਖ ਸਕਦੇ ਹੋ ਸਮਾਗਮ ਜਿਹੜੇ ਨੇ ਉਹਨਾਂ ਬਾਰੇ ਵੀ ਜਾਣਕਾਰੀ ਮਿਲ ਚੁੱਕੀ ਹੈ ਔਰ ਪੂਰੀ ਸ਼ਰਧਾ ਦੇ ਨਾਲ ਇੱਥੇ ਵੱਡੀ ਗਿਣਤੀ ਦੇ ਵਿੱਚ ਗੁਰੂ ਘਰ ਦੇ ਵਿੱਚ ਸੰਗਤ ਪਹੁੰਚੀ ਹੋਈ ਹੈ, ਅਰਦਾਸ ਹੋ ਰਹੀ ਹੈ ਔਰ ਨਿਸ਼ਾਨ ਸਾਹਿਬ ਦੇ ਚੋਲਾ ਬਦਲਣ ਦੀ ਸੇਵਾ ਜਿਹੜੀ ਹੈ ਨਿਭਾਈ ਜਾ ਰਹੀ ਹੈ। ਔਰ ਖਾਸ ਕਰਕੇ ਉਹ ਸੰਗਤ ਜਿਹੜੀ ਹਜੇ ਤੱਕ ਪਹੁੰਚ ਨਹੀਂ ਪਾਈ, ਆਉਣਾ ਚਾਹੁੰਦੇ ਨੇ, ਉਹਨਾਂ ਵਾਸਤੇ ਖਾਸ ਦੱਸ ਦਈਏ ਕਿ ਇੱਥੇ ਪਾਰਕਿੰਗ ਦਾ ਵੀ ਇੰਤਜ਼ਾਮ ਕੀਤਾ ਗਿਆ ਹੈ ਔਰ ਹੁਣ ਵੀ ਜਿਹੜੀ ਸੰਗਤ ਹੈ ਉਹ ਗੁਰੂ ਘਰ ਆ ਸਕਦੀ ਹੈ, ਕਿਉਂਕਿ ਹਜੇ ਵੀ ਇਹ ਚੋਲਾ ਬਦਲਣ ਦੀ ਸੇਵਾ ਜਿਹੜੀ ਹੈ ਉਹ ਨਿਭਾਈ ਜਾ ਰਹੀ ਹੈ। ਸੋ ਦਿਨ ਬਹੁਤ ਸੋਹਣਾ ਚੜ੍ਹਿਆ, ਬਹੁਤ ਸੋਹਣੀ ਧੁੱਪ ਖਿੜੀ ਹੋਈ ਹੈ, ਇਸ ਕਰਕੇ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ ਕਿ ਬਹੁਤ ਵਧੀਆ ਮੌਸਮ ਜਿਹੜਾ ਉਹ ਕੀਤਾ ਹੈ ਤਾਂ ਕਿ ਸੰਗਤ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਤੇ ਇਹ ਜਿਹੜੀ ਚੋਲਾ ਬਦਲਣ ਦੀ ਸੇਵਾ ਹੈ ਇਹ ਬਹੁਤ ਹੀ ਦਿਲ ਤੋਂ ਬਹੁਤ ਵਧੀਆ ਤਰੀਕੇ ਨਾਲ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਪੰਜ ਪਿਆਰਿਆਂ ਦੀ ਹਾਜ਼ਰੀ ਦੇ ਵਿੱਚ ਜਿਹੜੀ ਹੈ ਇਹ ਸੇਵਾ ਜਿਹੜੀ ਹੈ ਉਹ ਨਿਭਾਈ ਜਾ ਸਕੇ। ਸੋ ਤੁਸੀਂ ਵੇਖ ਸਕਦੇ ਹੋ ਇਸ ਵੇਲੇ ਵੱਡੀ ਗਿਣਤੀ ਦੇ ਵਿੱਚ ਸੰਗਤ ਤਾਂ ਪਹੁੰਚੀ ਹੋਈ ਹੈ, ਨਾਲ ਹੀ ਸਾਰਿਆਂ ਦੇ ਵਿੱਚ ਵਿੱਚ ਜਿਹੜਾ ਉਤਸ਼ਾਹ ਵੀ ਨਜ਼ਰ ਆ ਰਿਹਾ। ਔਰ ਖਾਸ ਤੌਰ ਦੇ ਉੱਤੇ ਸਿੱਖ ਹੈਰੀਟੇਜ ਮੰਥ ਹੋਣ ਕਰਕੇ ਅਪ੍ਰੈਲ ਦਾ ਜਿਹੜਾ ਇਹ ਮਹੀਨਾ ਹੈ ਇਹ ਕਾਫੀ ਅਹਿਮ ਮੰਨਿਆ ਜਾਂਦਾ ਹੈ। ਸਾਰੇ ਸਿੱਖ ਜਿਹੜੇ ਹੈ ਕੌਮ, ਉਹਨਾਂ ਵਾਸਤੇ ਇਹ ਇੱਕ ਇਤਿਹਾਸਕ ਪਲ ਹੁੰਦਾ ਹੈ ਤੇ ਇਹਨਾਂ ਦਿਨਾਂ ਦੇ ਵਿੱਚ ਹੀ ਜਿਹੜੇ ਨੇ ਸਾਰੇ ਸਮਾਗਮ ਸ਼ੁਰੂ ਹੋ ਜਾਂਦੇ ਨੇ। ਇਸ ਹਫਤੇ ਜਿਹੜੀ ਹੈ ਯਾਨੀ ਅੱਜ ਤੇਰਾਂ ਅਪ੍ਰੈਲ ਨੂੰ ਸੇਵਾ ਨਿਭਾਈ ਜਾ ਰਹੀ ਹੈ ਨਿਸ਼ਾਨ ਸਾਹਿਬ ਦੇ ਚੋਲਾ ਬਦਲਣ ਦੀ, ਤੇ ਉਸ ਤੋਂ ਬਾਅਦ ਹਰ ਹਫਤੇ ਜਿਹੜੇ ਹੈ ਜਿਹੜੇ ਸਮਾਗਮ ਉਲੀਕੇ ਜਾ ਰਹੇ ਨੇ ਉਹ ਗੁਰੂ ਘਰ ਦੇ ਵੱਲੋਂ ਨਾਲ ਦੀ ਨਾਲ ਦੱਸੇ ਜਾ ਰਹੇ ਨੇ। ਉਸ ਤੋਂ ਬਾਅਦ ਉੱਨੀ ਅਪ੍ਰੈਲ ਦਾ ਦਿਨ ਜੋ ਕਿ ਬਹੁਤ ਹੀ ਅਹਿਮ ਦਿਨ ਮੰਨਿਆ ਜਾਂਦਾ ਹੈ, ਕਿਉਂਕਿ ਉੱਨੀ ਅਪ੍ਰੈਲ ਨੂੰ ਮਹਾਨ ਜਿਹੜਾ ਹੈ ਉਹ ਵੱਡਾ ਨਗਰ ਕੀਰਤਨ ਜਿਹੜਾ ਹੋਣ ਜਾ ਰਿਹਾ ਹੈ। ਖੋਲ ਸੋ ਖਾਲਸਾ ਸਿੱਖ ਡੇ ਪਰੇਡ ਮੌਕੇ ਦੇ ਉੱਤੇ ਦੱਸ ਦਈਏ ਕਿ ਸੰਗਤਾਂ ਨੂੰ ਅਪੀਲ ਵੀ ਖਾਸ ਤੌਰ ਤੇ ਕੀਤੀ ਜਾ ਰਹੀ ਹੈ, ਸੰਗਤ ਸੁਰੱਖਿਆ ਦਾ ਧਿਆਨ ਰੱਖੇ, ਗੁਰੂ ਘਰ ਦੇ ਜਿਹੜੇ ਨਿਯਮ ਨੇ, ਪਾਲਨ ਨੇ, ਉਹਨਾਂ ਦਾ ਖਿਆਲ ਰੱਖੇ।